ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਵਿੱਚ ਪਹੁੰਚੇ ਵੇ ਜੀ, ਮੋਟਰ ਲਾਈਟ ਆਈ ਵੀ ਹੈ, 10:30 ਵਜੇ ਆ ਜਾਂਦੀ ਹੈ। ਯਾਨੀ ਲਾਈਟ ਦਾ ਟਾਈਮ ਬਹੁਤ ਵਧੀਆ, ਹੁਣ ਸ਼ਿਫਟਾਂ ਵਿੱਚ ਨਹੀਂ ਹੈਗੀ, ਬਸ 10:30 ਤੇ ਆ ਕੇ 3:30 ਇਹਨਾਂ ਭੱਜ ਜਾਣਾ। ਵੀ 4 ਘੰਟੇ ਲਾਈਟ ਬਹੁਤ ਵਧੀਆ ਦਿੰਦੇ ਆ, ਵਧੀਆ ਚੱਲਦੀ ਹੈ, ਹਵਾ ਹੁਵਾ ਹੈ ਨਹੀਂ, ਮੀਂਹ ਕਣੀ ਦਾ ਕੋਈ ਚੱਕਰ ਨਹੀਂ ਇੰਨਾ ਹੈਗਾ। ਤਾਂ ਹੀ ਵੀ ਫਲਟ ਪੈਂਦਾ ਬੂਟਿਆਂ ਵਿੱਚ ਥੋੜ੍ਹਾ ਜਿਹਾ, ਹੁਣ ਲਾਈਟ ਗਾਹਾਂ ਵੀ ਆਉਂਦੀ ਹੈ। ਵੀ ਕੱਲ੍ਹ ਆਪਾਂ ਭਰ ਗਏ ਤੇ ਪਹਿਲਾਂ ਛੇ ਕੁ ਕਿਆਰੇ ਭਰੇ ਤੇ ਫਿਰ ਦੋ ਕੁ ਹੋਰ ਸਾਫ਼ ਕਰਕੇ ਭਰ ਗਏ ਤੇ ਦੋ ਕਿਆਰੇ ਰਹਿੰਦੇ, ਉਹਦੇ ਪੱਤੇ ਚੱਕ ਤੇ ਅੱਜ ਸਵੇਰੇ। ਵੀ ਹੁਣ ਲਾਈਟ 10:30 ਦੀ ਆਈ ਵੀ ਹੈ, ਬਸ ਤਕਰੀਬਨ ਭਰ ਚੱਲੇ। ਵੀ ਉਹਦੇ ਬਾਅਦ ਦੇਖਦੇ ਆ ਫਿਰ, ਜਦ ਤੱਕ ਮੀਂਹ ਕਣੀ ਹੋ ਜਾਊਗਾ, ਨਹੀਂ ਫਿਰ ਇੱਕ ਅੱਧਾ ਪਾਣੀ ਹੋਰ ਲੱਗ ਜਾਊ। ਅੱਗੇ ਤਾਂ ਇਹਨਾਂ ਦਿਨਾਂ ਵਿੱਚ ਇੱਕ ਮੀਂਹ ਪੈ ਗਿਆ ਤਾ, ਕਿਉਂ ਜਿਹੜੀ ਇਹ ਸਪਰੇਅ ਹੈ ਇਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲਾਉਣਾ ਪੈਂਦਾ, ਨਹੀਂ ਤਾਂ 25-26 ਦਿਨ ਦੀ ਨੂੰ ਵੀ ਗਾਹਾਂ ਲੱਗ ਜਾਂਦਾ ਵੀ, ਜਾਂ ਸਪਰੇਅ ਫਿਰ ਲੇਟ ਹੁੰਦੀ ਹੈ। ਵੀ ਵੈਸੇ ਸਪਰੇਅ ਠੀਕ ਹੈ, ਜਿਹੜੀ ਇਹ ਅਬਕੀਰਾ ਹੈ, ਮੋਮੋ ਜੀ ਹੈ, ਇਹਨਾਂ ਜਿਹੜੀ ਬੀਜ ਕੇ ਸਾਰ ਹੋ ਜਾਂਦੀਆਂ। ਗਾਹਾਂ ਫਿਰ ਪਿਛਲੇ ਸਾਲ ਦੇਖਿਆ ਸਪਰੇਹਾਂ ਹੋਈਆਂ ਹੀ ਨਹੀਂ ਤੇ ਜਿਹੜੇ ਰਹਿ ਗਏ ਦੀਆਂ, ਕਿਉਂ ਧੁੰਦ ਪੈਣ ਲੱਗ ਜਾਂਦੀ ਹੈ, ਫਿਰ ਉਹਨਾਂ ਦਿਨਾਂ 'ਚ ਧੁੱਪ ਘਟ ਜਾਂਦੀ ਹੈ, ਫਿਰ ਕੱਖ ਘੱਟ ਮਰਦਾ ਥੋੜ੍ਹਾ ਜਿਹਾ। ਵੀ ਇਹਦਾ ਵਧੀਆ ਰਿਜ਼ਲਟ ਹੈ। ਚਲੋ ਇੱਕ ਪਾਣੀ ਜ਼ਰੂਰੀ ਆ ਵੀ ਜਿਹੜਾ 20 ਦਿਨ ਤੱਕ ਲਾਉਣਾ ਪੈਂਦਾ। ਪਿਛਲੀ ਵਾਰ 17 ਕੁ ਦਿਨ ਬਾਅਦ ਮੀਂਹ ਪੈ ਗਿਆ ਤਾਂ ਸਰ ਗਿਆ ਤਾਂ ਇੱਕ ਨੇ ਸਾਰਿਆਂ ਦਾ ਵੀ ਬਹੁਤ ਵਧੀਆ ਰਹਿ ਗਿਆ ਤਾਂ। ਹੁਣ ਥੋੜ੍ਹਾ ਜਿਹਾ ਆਪਣੇ ਬੂਟਿਆਂ ਦੀ ਲਾਗ ਸੁੱਕਣ ਕਰਕੇ ਆਪਾਂ ਨੂੰ ਪਾਉਣ ਲਾਉਣਾ ਪੈ ਗਿਆ 17-18 ਦਿਨ ਬਾਅਦ ਪਾਣੀ। ਵੀ ਚਲੋ ਫਿਰ ਵੀ ਠੀਕ ਆ, ਵਧੀਆ। ਬਾਕੀ ਤਕਰੀਬਨ ਲੱਗ ਗਿਆ ਅੱਜ ਪਾਣੀ, ਸਾਰਾ ਹੀ ਨਿਬੜ ਗਿਆ ਉਰੇ। ਦੂਈ ਕਣਕ ਨੂੰ ਦੇਖਦੇ ਅਟ ਕੇ ਲਾਵਾਂਗੇ 5-7 ਦਿਨ, ਉਹ ਲੇਟ ਆ 2-3 ਦਿਨ ਇਹ ਤੇ ਬਾਅਦ। ਵੀ ਹੁਣ ਇਹ 'ਚ ਰੇਹ ਦਾ ਛਿੱਟਾ ਇੱਕ ਲਾ ਦਾਂਗੇ 5-4 ਦਿਨ ਤੱਕ। ਚਲੋ ਵਧੀਆ ਚੱਲ ਪਊਗੀ। ਹੋਰ ਦੇਖਦੇ ਕੋਈ ਆਈਟਮ ਮਾੜੀ ਜਿਹੀ ਬੂਟਿਆਂ ਕਰਕੇ ਪਾਉਣੀ ਪੈ ਜਾਂਦੀ ਹੈ। ਚਲੋ ਉਹ ਤਾਂ ਆਪਣਾ ਫਾਇਦਾ, ਬੂਟਿਆਂ ਨੂੰ ਵੀ ਫਾਇਦਾ ਉਹਨਾਂ ਲੱਗ ਜਾਂਦਾ। ਹੁਣ ਜਿੱਦਾਂ ਡਾਇਆ ਪੈ ਗਿਆ, 1.75 ਥੈਲੇ ਪੈ ਗਏ, ਆਪਾਂ ਨੂੰ ਕੋਈ ਉਹ ਨਹੀਂ, ਠੀਕ ਹੈ, ਵਧੀਆ ਬੂਟਿਆਂ ਵਰਕ ਪੈ ਗਿਆ। ਵੀ ਜ਼ਿਆਦਾ ਤਾਂ ਆਪਾਂ ਨੂੰ ਬੂਟਿਆਂ ਦੀ ਫਸਲ ਦਾ, ਬੂਟੇ ਵਧੀਆ ਚੱਲੇ ਵੇ ਆ, 2 ਸਾਲ ਦੇ ਇਹਨਾਂ ਨਾਲ ਹੋਣਾ। ਵੀ ਇੱਕਣਾ ਉਧਰ ਰੰਗ ਵਾਲੇ ਵੀ ਲੱਗੇ ਵੇ ਆ, ਬਾ ਰੰਗ ਇੱਕ ਅੱਧੇ ਦਿਨ ਦਾ ਹੋਰ ਆ, ਮਤਲਬ ਦੀ ਨਿਬੇੜ ਦੂੰਗਾ। ਕਹਿੰਦੇ ਕੱਲ੍ਹ ਨੂੰ ਬੰਦੇ ਅਸੀਂ ਵੱਧ ਲਿਆਉਣੇ ਆ, ਦੋ ਬੰਦੇ ਹੋਰ ਦਿਹਾੜੀ ਪਰ ਲਿਆਵਾਂਗੇ, ਤਿੰਨ ਅੱਜ, ਕੱਲ੍ਹ ਨੂੰ ਪੰਜ ਹੋ ਜਾਣੇ। ਕਿ ਹੁਣ ਕੰਮ ਹੈ ਬਰੀਕੀ ਵਾਲਾ ਥੋੜ੍ਹਾ ਜਿਹਾ, ਟਾਕਿਆਂ ਦਰਵਾਜ਼ਿਆਂ ਦੇ ਗਰਿੱਲਾਂ ਗਰੁੱਲਾਂ ਦਾ ਹੁੰਦਾ, ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ। ਵੀ ਟਾਈਮ ਲੱਗਦਾ ਸਰੀਏ ਜੇ ਸਰੀਏ ਨੂੰ ਚਾਰੇ ਪਾਸੇ ਤੇ ਕਰਨਾ ਪੈਂਦਾ, ਫਿਰ ਦੋ ਦੋ ਤਿੰਨ ਤਿੰਨ ਉਂਗਲ ਦੀ ਡੱਬੀ ਜੀ ਆ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਵੀ ਚਲੋ ਫੇਰ ਵੀ ਵਧੀਆ ਟਾਈਮ ਕੇ ਨਿਬੜ ਗਿਆ। ਤਕਰੀਬਨ ਅੱਜ 10 ਦਿਨ ਇਹਨਾਂ ਨੂੰ ਹੋ ਗਏ ਲੱਗਿਆਂ ਨੂੰ।
ਹਾਂ, ਬਸ ਤਿੰਨ ਕੁ ਬੰਦੇ ਹਰ ਰੋਜ਼ ਆਈ ਜਾਂਦੇ ਆ। ਇੱਕ ਦਿਨ ਚਾਰ ਆਏ ਤੇ ਉਧਰ ਇੱਕ ਦਿਨ ਦੋ ਆ ਗਏ ਤੇ ਇੱਕਣ ਦਾ ਫਰਕ ਪੈ ਗਿਆ ਵੀ ਚਲੋ ਉਹਨਾਂ ਦੇ ਵੀ ਦਿਹਾੜੀ ਬਣ ਜਾਣੀ ਹੈ। ਟਾਈਮ ਨਾਲ ਕੰਮ ਵਧੀਆ ਨਿਬੜ ਗਿਆ ਨਾ। ਯਾਨੀ ਪਹਿਲਾਂ ਬਿੰਦੂ ਕਾ ਗੱਲ ਕਰੀ ਤਾਂ ਥੋੜ੍ਹਾ ਜਿਹਾ ਜ਼ਿਆਦਾ ਵੱਧ ਮੰਗਦਾ ਤਾ ਵੀ ਇਹਨਾਂ ਨੇ ਵੀ ਕੰਮ ਚਲੋ ਠੀਕ ਕਰਿਆ, ਵਧੀਆ ਸਾਫ਼ ਹੈ ਵੀ ਆਪਣਾ ਵੀ ਕੰਮ ਵਧੀਆ ਟਾਈਮ ਗੱਲ ਪਹਿਲਾਂ ਹੋ ਜਾਣਾ ਵੀ ਚਲੋ ਠੀਕ ਹੈ। ਬਾਕੀ ਦਿਖਾਉਂਦੇ ਜੀ ਪਹਿਲਾਂ ਰੰਗ ਦਾ ਇੱਕ ਵਾਰ ਤੁਹਾਨੂੰ ਜਿਹੜਾ ਹੈਗਾ ਪ੍ਰੋਗਰਾਮ, ਫੇਰ ਮਰਾਉਂਦੇ ਖੇਤਾਂ ਕਿ ਨਹੀਂ ਝਲਕ ਇੱਕ ਵਾਰ। ਉਹ ਬਾਈ, ਹੋ ਗਿਆ ਜੰਗਲੇ ਨੂੰ ਪੇਂਟ। ਦੇਖਦਾ ਮੈਂ ਤਾਂ ਦੇਖਦਾ ਨਹੀਂ ਹੈਗਾ।
ਹਨੇਰਾ ਹੋ ਗਿਆ।
ਹੈਂ?
ਹਨੇਰਾ ਹੋ ਗਿਆ। ਰਾਤ ਨੂੰ ਦਿਖੂਗਾ ਜੀ।
ਉਹ ਬਾਈ, ਆ ਪੁਰਾਣੇ ਟਾਈਮ ਦੀਆਂ ਪਾਈਆਂ ਨੇ ਇਹ, ਇਹਨਾਂ ਨੂੰ ਹੋ ਗਏ 99, 25-26 ਸਾਲ ਹੋ ਗਏ ਵੀ ਬਹੁਤ ਸੰਘਣੀਆਂ ਲੱਗੀਆਂ ਹੋਈਆਂ ਤੇ ਇਹਨਾਂ ਨੂੰ ਰੰਗ ਕਰਨਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ। ਅਸਲੀ ਤਾਂ ਰੰਗ ਦਬੱਲੇ ਦੇ ਕਰਕੇ ਬਣਦਾ ਨਾ।
ਹਾਂ ਜੀ, ਫਿਰ ਦੂਏ ਪਾਸੇ ਤੇ ਕਰਨਾ ਪੈਂਦਾ।
ਹਾਂ।
ਫਿਰ ਇੱਕ ਪਾਸੇ ਤੇ ਵੀ।
ਉਹ ਬਾਈ ਖੁੱਲਦੀ ਨਹੀਂ ਹੈਗੀ ਸਾਡੀ, ਤਾਂ ਕਰਕੇ ਇੱਕ ਪਾਸੇ ਦੇ ਇਹਨੂੰ ਵੀ ਬਾਕੀ ਟਾਕੇ ਦਰਵਾਜ਼ਿਆਂ ਵਾਲੇ ਖੁੱਲਦੀਆਂ ਨਾ ਹੋਈ ਜਾਣਾ ਦਬੱਲੇ ਦੇ। ਲਓ ਜੀ, ਇਹਦਾ ਹੋ ਗਿਆ ਬਾੜੇ ਦਾ ਫਾਈਨਲ ਰੰਗ। ਦੋ ਦੋ ਕੋਟ ਫਿਰ ਲਏ, ਬਾਹਰ ਵੀ ਫਿਰ ਲਿਆ, ਅੰਦਰ ਵੀ ਫਿਰ ਲਿਆ।
ਉਹਨਾਂ ਗੇਟਾਂ ਨੂੰ ਵੀ ਖੋਲ੍ਹਿਆ, ਦੂਇਆਂ ਦੇ ਆਪਾਂ ਨੇ ਫਾਈਬਰ ਖੋਲ ਕੇ ਰੱਖੀ ਵੀ, ਅੱਜ ਹੋ ਜਾਣਾ ਉਹਨਾਂ ਨੂੰ ਵੀ। ਲਓ ਜੀ, ਜਾਲੀ ਦਿੱਤੀ ਖੋਲ ਆਪਾਂ ਨੇ। ਕਣਿਆ ਖੁੱਲਣੀ ਹੈ।
ਥੋੜ੍ਹਾ ਜਿਹਾ ਕੰਮ ਚੱਲਵਾਂ ਕਰ ਜਾਂਦੇ ਆ, ਆਹ ਚੀਜ਼ ਸਾਫ਼ ਨਹੀਂ ਕਰੀ ਉਹਨਾਂ ਨੇ। ਮੈਂ ਦੁਬਾਰਾ ਕਰਾਉਂਗਾ, ਜਿੱਥੇ ਸੀਮੈਂਟ ਜਿੰਨਾ ਬੱਧਾ ਲੱਗਿਆ ਉੱਪਰ ਕਰਕੇ ਰੰਗ ਵੀ ਮਾੜਾ ਜਿਹਾ ਘਸਾ ਕੇ ਪੱਧਰਾ ਜਿਹਾ ਕਰ ਦੇਣਾ। ਚਲੋ ਰੱਖਿਆ ਵਾ ਉਹਨਾਂ ਨੇ ਕੋਟਾ, ਪਈਆਂ ਬਾਲਟੀਆਂ ਥੋੜ੍ਹਾ ਥੋੜ੍ਹਾ ਫਿਰ ਇਹ ਨਾਲ ਦਾ ਆਪਾਂ ਕਰਾਵਾਂਗੇ। ਇਹ ਬਸ ਇਹ ਟੁੱਟ ਭੰਨ ਜੋਗਾ ਹੀ ਰੱਖਿਆ ਪਿਆ ਇਹਨਾਂ ਨੇ। ਇਹ 'ਚ ਵੀ ਹੈਗਾ। ਬਾਕੀ ਇੱਧਰ ਵਾਲੀ ਆਪਾਂ ਨੇ ਫਾਈਬਰ ਖੋਲਤੀ ਅੱਜ ਫੇਰ ਵੀ। ਕੱਲ ਉੱਧਰ ਤੀ ਉਹ ਫਾਈਬਰ ਖੋਲਤੀ ਤੀ, ਸ਼ਾਮ ਨੂੰ ਕੱਸਤੀ ਤੀ। ਹੁਣ ਇਹਦਾ ਰੰਗ ਗਿਆ ਕੱਲ ਪਰ, ਅੱਜ ਇਹਨਾਂ ਨੇ ਕਰਿਆ ਨਹੀਂ ਹੈਗਾ। ਇਹ ਜਿਹੜੀ ਮਸ਼ੀਨ ਕੇ ਖੋਲਣੀ ਸਿਖਾ ਲਈ ਹੈ ਵੀ ਫੇਰ ਉੱਪਰ ਨਟ ਕਸ ਹੋ ਜਾਣੇ, ਬਹੁਤ ਵਧੀਆ ਨਟ ਕਸ ਹੋ ਜਾਂਦੇ ਟਾਈਮ ਪਹਿਲਾਂ। ਇਹਦੀ ਸਫਾਈ ਸਫੂਈ ਹੋ ਕੇ ਪੇਂਟ ਹੋ ਕੇ ਫੇਰ ਕਰ ਦਾਂਗੇ ਆਪਾਂ। ਬਾਕੀ ਇੱਧਰ ਆਪਣਾ ਕੰਮ ਨਿਬੜ ਗਿਆ ਪੇਂਟ ਵਾਲਾ। ਆ ਵੀ ਕੰਧ ਹੋ ਗਈ ਉਹ ਤੱਕ। ਬਾਕੀ ਇਹਨਾਂ ਨੂੰ ਦੇਖਦੇ ਆ, ਵੈਸੇ ਰੰਗ ਤਾਂ ਠੀਕ ਆ ਆਹ ਫਰੋਜੀ ਜਿਹੜਾ ਵੀ ਦੋ ਦਿਹਾੜੀਆਂ ਬੰਦੇ ਦੀਆਂ ਲਵਾ ਦਾਂਗੇ ਕਰਾ ਕੇ, ਇਹਨੂੰ ਵੀ ਕਿਰਾਏ ਦੇਣਾ, 2 ਲੀਟਰ ਰੰਗ ਲੱਗਣਾ, ਇਹ ਵੀ ਨਿਬੇੜ ਦੇਣਾ। ਬਾਕੀ ਇੱਧਰ ਹੋ ਗਿਆ ਖੋਲੀ ਖਾਲੀ ਨੂੰ ਪੇਂਟ ਦੁਬਾਰਾ ਸਾਰਾ ਸਾਫ਼। ਲਓ ਜੀ, ਮਕਾਨ ਦੀ ਇੰਨੇ ਜੇ ਟੌਰ ਜੀ ਬਣ ਗਈ ਰੰਗ ਬਦਲਣ ਕਰਕੇ। ਇਹ ਰੰਗ ਨੂੰ ਵੈਸੇ ਪੀਲੇ ਰੰਗ ਨੂੰ ਵੀ ਜਿਹੜਾ ਇਹੋ ਜਿਹਾ ਕਰੀਮ ਕਲਰ ਦਾ ਬਹੁਤ ਦੇਰ ਹੋ ਗਈ ਸੀ ਵੀ ਹੁਣ ਥੋੜਾ ਜਿਹਾ ਇੰਨੇ 'ਚ ਉੱਪਰ ਜਿਹਾ ਲੱਗਣ ਲੱਗ ਗਿਆ।
ਬਣ ਗਏ।
ਹੈਂ?
ਬਣ ਗਏ।
ਬਣਾਏ ਬਹੁਤ ਔਖਾ ਬਣਿਆ। ਇੱਕ ਬੰਦਾ ਕਾਰੀਗਰ, ਇੱਕ ਨੇ ਫਿਰ ਉਹ ਬੰਦਾ ਲਾਇਆ ਸੀ ਨਵਾਂ, ਹੁਣ ਉਹਨੂੰ ਦੱਸਣਾ ਪੈਂਦਾ, ਸਮਝ ਅਗਲੇ। ਇੱਕ ਤਾਂ ਹੱਥ ਟਿਕਿਆ ਵਾ ਉਹ ਚੀਜ਼ ਪਰ, ਸਮਝ ਨਹੀਂ। ਇੱਕ ਬੰਦੇ ਨਾਲ ਤਾਂ 50 ਚੀਜ਼ਾਂ ਬਣਾਤੀਆਂ ਪਤਾ, ਇੱਕ ਨਾ ਫਿਰ ਬਹਾਨਾ ਬਣਾ ਤਾਂ ਉਹਨਾਂ ਦਿੱਤਾ, ਪਰ ਹੁਣ ਉਹ ਕਿੱਥੇ ਟੁੱਚ ਲਾਵੇ, ਕਿਆ ਕਰਨ।
ਉਹ ਪਹਿਲਾਂ ਉਹ ਵੀ ਡਰਦਾ ਤਾ, ਉਹ ਵੀ ਛੁੱਟੀ ਕਰ ਜਾ ਕਰੇ ਵਿੱਚ ਨੂੰ ਛੁੱਟੀ ਲੈ।
ਵੀ ਕੰਮ ਜ਼ਿਆਦਾ ਹੋ ਗਿਆ।
ਹਾਂ, ਇਹੋ ਜਿਹੇ ਹਾਲਾਤ ਆ ਬਾਈ।
ਮੇਰਾ ਕੰਮ ਤੈਨੂੰ ਪਤਾ ਫਿਰ ਲਪਾਈ ਦਾ ਕੰਮ ਤਾਂ ਲਪਾਈ ਕਰਕੇ ਉਹ ਆਇਆ ਵਿਹਲਾ ਤਾਂ ਹੋ ਗਿਆ।
ਉਹ ਐਡੀ ਲੰਬੀ ਚੌੜੀ ਲਪਾਈ ਥੋੜ੍ਹਾ ਉਹਦੀ ਮਿਸਤਰੀ ਕਰਦਾ ਹੁੰਦਾ ਲਪਾਈ। ਲੈ ਜੜ ਵਿੱਚ ਰੇਤਾ 'ਚ ਨਦੀ ਵਿੱਚ ਘਾਣ ਰਲਾ ਕੇ ਤੇ ਉਹਦਾ ਲਪਾਈ ਕਰੀਆਂ ਮੈਂ।
ਵਿਹਲਾ ਤਾਂ ਹੋ ਗਿਆ ਹੁਣ। ਘਰਾਂ ਕੋਈ ਹੈ ਨਹੀਂ ਤਾਂ।
ਉਹ ਬੱਸ ਕਰਿਆ ਕਰ।
ਆ ਹੋ ਗਿਆ ਮਾਸੜ ਤੈਨੂੰ।
ਇਹਨੂੰ ਕਹਿੰਦਾ ਮਹਾ ਇੰਨੀਆਂ ਛੁੱਟੀਆਂ ਥੋੜ੍ਹਾ ਹੁੰਦੀਆਂ ਮਹੀਨੇ ਦੀਆਂ, ਇੱਥੇ ਮਾ ਸਾਡੇ ਸਕੰਜੇ ਰੁਲ ਗਏ। ਉਹ ਦੁੱਲੇ ਆਹ ਕੰਮ ਕਰ ਯਾਰ, ਆਹ ਕਿਸੇ ਦਾ ਦੇਣਾ ਸਮਾਨ। ਉਹ ਤੂੰ ਇਹਨੂੰ ਵਿੱਚ ਨਾ ਬੈਲਟ ਕਰਦੀ ਐ ਤੇ ਜਾਲੀ ਵਾਲੇ ਹੈਂ।
ਕੈਮਰਾ ਤੂੰ ਕਾਹਦੇ ਲੈ ਕੇ ਆਇਆ ਵਾ? ਕੈਮਰਾ ਕਾਹਦੇ ਲੈ ਕੇ ਆਇਆ ਦੱਸ ਪਹਿਲਾਂ? ਤੇਰੇ ਕੋਲ ਆਪਣਾ ਹੈ ਨਹੀਂ?
ਇਹ ਹੈਗਾ ਇਹਦਾ ਬਸ ਕੁਛ ਨਾ ਕੁਛ ਵੀ ਬੰਦਾ ਬਚ ਗਿਆ ਇਹਦੇ ਗੱਲ। ਇਹਦੇ ਕੰਮ ਕੁਛ ਨਹੀਂ ਕਰਿਆ ਇਹਨੇ, ਇਹਦੇ ਗੱਲ ਤਾਂ ਬੰਦਾ ਬਚ ਗਿਆ, ਇੰਨਾ ਸੋ ਕਰ ਤੂੰ।
ਬੰਦਾ ਬਚ ਗਿਆ ਤੇਰਾ ਬੰਦਾ।
ਮੋਢੇ ਪਰ ਰੱਖ ਕੇ ਲੈ ਆਇਆ ਬੰਦਾ ਦੇਣ ਵਾਸਤੇ ਮੈਨੂੰ ਇਹ ਵੀ ਲੈ ਇਹਦੇ ਸਿਆੜ ਖੜਾ ਹਰਜੀਤ ਦਾ ਭੈਣੀ ਵਾਲੇ ਦਾ ਇਹ।
ਹਾਂ,
ਪਹੀ 'ਚ ਸੁਹਾਗਾ ਖੜਾ ਦਾ ਮੋਢੇ 'ਤੇ ਰੱਖਿਆ ਪਤਾ ਸੁਹਾਗੇ 'ਚ ਫਸ ਗਿਆ। ਆਪ ਸੁਹਾਗੇ ਦੇ ਉੱਪਰ ਗਿਰਿਆ ਘੁੰਮ ਕੇ, ਇਹਨਾਂ ਸਗੋਂ ਸੱਟ ਨਹੀਂ ਵੱਜੀ, ਮੂੰਹ ਭਾਰ ਨਹੀਂ ਵੱਜਿਆ ਕਿਤੇ, ਮੂੰਹ ਪਰ ਸੁਹਾਗਾ, ਮੋਟਰਸਾਈਕਲ ਸੁਹਾਗੇ ਦੇ ਉੱਪਰ ਆ ਟੁੱਟ ਗਿਆ ਤੇ ਜਦੇ ਇਹਨਾਂ ਦਾ ਕੰਮ ਕੁਛ ਵੀ ਨਹੀਂ ਕਰਿਆ ਹੈਗਾ।
ਬੱਲਾ ਬੱਲਾ। ਜਿੰਨਾ ਬੰਦਿਆਂ ਦਾ ਨੁਕਸਾਨ ਹੋਣਾ ਦਾ, ਜਿੰਨਾ ਬੰਦਿਆਂ ਦਾ ਨੁਕਸਾਨ ਹੋਣਾ ਦਾ।
ਇੰਨੀ ਜ਼ੋਰ ਕਾ ਵੱਜਿਆ ਇਹ, ਕਿੰਨਾ ਨੁਕਸਾਨ ਹੋਣਾ ਤੇ ਸਿਰ ਵੱਜਦਾ ਬਾਈ ਸੁਹਾਗੇ ਗੱਲ ਜੇ ਮੂੰਹ ਹੀ ਵੱਜਦਾ ਘੁੰਮ ਕੇ।
ਚੱਲ ਕੋਈ ਨੀ, ਬਚਾ ਹੋ ਗਿਆ।
ਆਹ ਕਿਆ ਬਣਦਾ ਸਮਾਨ ਰੱਖਣ ਵਾਸਤੇ ਉਹ
ਰੈਕ ਬਸ ਰੈਕ ਰੈਕ।
ਰੈਕ ਬਣਦਾ। ਵਾਹ ਬਈ ਵਾਹ।
ਥੋੜੀ ਦੇਖ ਲੈ ਮੈਨੂੰ ਇਹ ਰੂਟਾਂ ਦਾ ਸਮਾਨ ਰੱਖਣੇ ਵਾਸਤੇ ਰੂਟਾਂ
ਉਹਦਾ ਬਾਈ ਦਾ ਵੀ ਸਕੰਜਾ ਬਣਾ ਜਿਹੜਾ ਕਹਿ ਕੇ ਆਵੇ ਹੁਣ।
ਉਹ ਫਰਵਰੀ ਦੇਣਾ ਨਾਲੇ ਧਰਨਾ ਮੈਂ ਬਣਾ ਕੇ ਕੱਲ ਧਰਨਾ।
ਐਕਣੇ ਤੂੰ ਪਹਿਲਾਂ ਇਹਨੂੰ ਕਹੀ ਗਿਆ ਤਾਂ ਫਰਵਰੀ ਦੇ ਨਾ ਫਲਾਣੇ ਦਿੰਦੇ ਇੱਕ ਦਿਨ ਚ।
ਮੇਰੀ ਸੁਣ ਲਾ ਗੱਲ, ਟਾਈਮ ਤੇ ਦਿੱਤਾ ਕਿ ਨਹੀਂ ਦਿੱਤਾ?
ਹਾਂ
ਠਾਕੁਰ ਨੂੰ ਇੱਕ ਘੰਟਾ ਲੇਟ ਕਰਿਆ, ਦਿੱਤਾ ਕਿ ਨਹੀਂ ਦਿੱਤਾ? ਤੂੰ ਦੱਸ, ਕਹਿ ਨਹੀਂ ਸਕਦਾ
ਮੈਨੂੰ ਪਤਾ, ਉਹ ਮੈਂ ਕਹਿ ਨਹੀਂ ਸਕਦਾ, ਮੈਨੂੰ ਪਤਾ।
ਲੈ।
ਤੂੰ ਵੀ ਦੇਖ ਲੈ ਵੀ ਕਿੱਕਣਾ ਆਉਂਦਾ ਤੇਰੇ ਕਿੰਨੇ ਗੇੜੇ ਮਾਰੇ ਤਾਂ ਮਸੋ ਮੈਨੂੰ ਹੋਇਆ ਯਾਰ ਕੁਛ ਨਾ।
ਤੈਨੂੰ ਕਰਕੇ ਤਾਂ ਦਿੱਤਾ, ਕਰਿਆ ਕਿ ਨਹੀਂ ਕਰਿਆ ਦੱਸ ਦੇ।
ਹਾਂ ਹੱਥ ਖੜੇ ਕਰਕੇ ਇਹਦੇ ਸੈਂਟੀ ਦਾ ਹੀ ਹੱਥ ਖੜੇ ਕਰਕੇ ਭੱਜ ਕੇ ਛੁੱਟੀਆਂ ਕਰਕੇ ਲੈ। ਹਾਂ ਉਹ ਕਹਿੰਦਾ
ਬਣਾ ਕੇ ਗਿਆ ਤਾਂ ਬਣਾ
ਤੂੰ ਤੂੰ ਦੱਸ ਵੀ ਤੈਨੂੰ ਟਾਈਮ ਸਿਰ ਮਿਲਿਆ ਕਿ ਨਹੀਂ?
ਲੈ ਮੈਂ ਦੇਖਦਾ ਬਣਾ ਕੇ ਤੈਨੂੰ ਜਾਣਦਾ।
ਕੇ ਗਿਆ ਰੰਗ।
ਅੱਧਾ ਸਮਾਨ ਤਾਂ ਮੈਂ ਸਰਪੰਚ ਤੇ ਲਵਾਇਆ, ਉਹਦੇ ਮਸੋ ਵੈਲਡ ਕਰਾ ਕੇ।
6 ਤਰੀਕ ਨੂੰ ਤੈਨੂੰ ਮਿਲਿਆ ਕਿ ਨਹੀਂ ਮਿਲਿਆ?
ਜਿਹੜੀ ਮੂਹਰੇ ਉਹ ਪੈਣੀ ਨਾ ਲਿੰਕਾਂ ਵਿੱਚ ਉਹ ਗੁੱਲੀਆਂ ਜਾਂ ਉਹ ਵੈਲਡ ਮੈਂ ਕਰਵਾ, ਉਹਦੇ ਬੇਲ 'ਚ ਵੈਲਡ ਕਰਾ।
ਹਾਂ, ਪਹਿਲਾਂ ਕਰੀਏ ਵੀ ਉਹਨੇ।
ਤੂੰ ਕੱਲ ਆਇਆ ਨਹੀਂ, ਤੈਨੂੰ ਕੱਲ ਵੀਡੀਓ ਦੇਣੀ ਦੀ
ਹਾਂ,
ਫਿਰ ਅੱਛਾ ਅੱਛਾ, ਜਿਹੜਾ ਚਿੱਟੇ ਰੰਗ ਵਾਲਾ ਦਾ ਮੇਰੇ ਉਧਰ ਰੰਗ ਵਾਲੇ ਲੱਗੇ ਪਏ ਆ।
ਜਾਂ ਜਿਹੜਾ ਕੱਲ ਬਣਾਇਆ ਉਹਦੇ। ਹਾਂ, ਉਹ ਦੇਖੀ ਕਿੰਨਾ ਜੁੰਮਸ ਬਣਿਆ। ਉਹ ਪਾਲੀ ਕਲਿੱਪ
ਪੇਂਟ ਸ਼ਾਪ 'ਚ ਲਾ ਕੇ ਗਿਆ ਤਾਂ ਮੈਂ ਗੱਡੀ।
ਪੇਂਟ ਸ਼ੋਪ ਚਲਾ ਗਿਆ ਤਾ ਤੂੰ, ਗੱਲਾਂ ਸੁਣ ਲੈ।
ਹਲਕੇ ਘੰਟਾ ਕਰਦਾ ਇੱਧਰ ਇਹਨੇ ਆ ਮਾਰ ਗਿਆ ਖੁਸ਼ ਆਇਆ, ਭੈਣ ਦੇ ਕੱਪੜੇ ਲੱਗੀ ਜਾਂਦਾ।
ਆ ਘੱਟ ਕਰ ਲਈ ਲਾਈਟ, ਇਹਦੇ ਪੈਪ ਜਾਣਾ ਫੂਕਦੀ ਯਾਰ।
ਉਹ ਨਹੀਂ ਤੋੜਦਾ ਪੈਪ, ਇਹ ਸਾਲਾ ਬਹੁਤ ਹੌਲਾ।
ਉਹ ਪੈਪ ਤੇ ਤੈਨੂੰ ਪਤਾ ਵੀ ਚੱਲ ਮੈਂ ਕੰਮ ਦਾ।
ਐਂ ਜੀ ਕੁਦੀ ਲਈ ਫਿਰਦਾ, ਤੇਜ਼ ਲਈ ਫਿਰਦਾ, ਮਿਹਰ ਸੀ ਦਾ ਕਹਿੰਦਾ।
ਉਹ ਹੈ ਤਾਂ ਭਲਾ ਚੀਜ਼ ਤਾਂ ਵਧੀਆ ਇਹ।
ਠੀਕ ਆ, ਠੀਕ ਆ। ਕਹਿੰਦਾ ਆਹ ਗਲਤ ਆਇਆ ਵਾ, ਇਹਨੂੰ ਚਾਹੀਦਾ ਜ਼ੀਰੋ ਡਰਿਲ ਵਾਲਾ ਉਰੇ। ਆ ਫਾਲੀ ਗਲਤ ਲਾਈ ਵੀ ਆ, ਇਹ ਜ਼ੋਰ ਲੰਦੀ ਹੁਣ।
ਜ਼ੀਰੋ ਡਰਿਲ ਵਾਲਾ
ਮੁੰਨਾ ਜਾਂ ਭੈਣ ਚ ਪੁੱਠਾ ਨਾ ਜੁੜ ਜਾਵੇ ਕਿਤੇ। ਇੱਥੇ ਹੀ ਆ ਬਸ, ਠੀਕ ਆ।
ਮੁੰਨਾ ਜਿਹਾ ਵੀ ਲੱਗਿਆ ਵਾ, ਹਾਂ ਹਾਂ ਦੇਖੀ ਸਿੱਧਾ ਕਰ ਲੈ ਇਹਨੂੰ, ਇੱਥੇ ਆਉਣਾ ਸਿੱਧਾ ਇਹ।
ਇੱਥੇ ਦੇਖ ਤਾਂ ਠੀਕ ਆ।
ਹਾਂ ਹਾਂ ਠੀਕ ਹੈ, ਚੱਲ ਮਾੜਾ ਮੋਟਾ ਟੇਢਾ ਤਾਂ ਹੁਣ ਚੱਲਣਾ ਹੀ ਆ। ਉਹ ਗਲੀ ਜੀ ਦਾ ਉੱਥੇ ਲੱਗਣਾ ਟਾਂਕਾ ਹੁਣ। ਬਸ ਬਸ ਗਲੀ ਨਿਕਲ ਜਾਣੀ ਹੁਣ ਇਹਦੇ ਚ ਨੂੰ।
ਉਹ ਨਹੀਂ ਕੱਢਦਾ ਗਲੀ, ਤਾਂ ਹੀ ਤਾਂ ਕਰੰਟ ਘੱਟ ਕਰਿਆ, ਤਾਂ ਹੀ ਤਾਂ ਇੱਧਰ ਲਿਆ ਮੈਂ। ਮੈਂ ਕਿਹਾ ਸੈਂਟੀ ਨਾ ਕਿਤੇ ਕਰ ਦੇਵੇ। ਇਹ ਵਿੰਗਾ ਲਾਇਆ ਵਾ ਕਿਸੇ ਨੇ ਜਗਾੜ ਜਾ।
ਵਿੰਗਾ ਤਾਂ ਹੀ ਲਾਇਆ ਹੁਣ, ਤੈਂ ਲਾਤਾ ਹੋਣਾ ਹੁਣ ਵਿੰਗਾ।
ਨਾਲੇ ਮੈਂ ਤੈਨੂੰ ਪੁੱਛੀ
ਯਾਰ ਹੁਣ ਅੱਖ ਕਹਿੰਦਾ ਤੁਸੀਂ ਦੇਖਣਾ, ਮੈਂ ਦੇਖਣਾ ਅੱਖਾਂ ਗੱਲ
ਯਾਰ, ਖੜਾ ਤੂੰ ਆ, ਮੈਂ ਖੜਾ।
ਬਈ। ਅੱਖ ਕਹਿੰਦਾ ਹੁਣ ਮਿਸਤਰੀ ਨੇ ਦੇਖਣਾ ਵੀ ਲੇਬਲ ਜਾਂ ਕਿੱਕਣਾ ਹੈ। ਆਹ ਦੇਖੋ ਬੰਦਾ ਆਹ ਸਿੱਧੀ ਕਰਨ ਲੱਗਿਆ ਵਾ, ਐ ਦੇਖਦਾ ਹੈ।
ਲੈਵਲ ਲਾ ਦੇ ਇਹਦਾ ਮਤਲਬ ਪਹਿਲਾਂ ਵਿੰਗਾ ਲੱਗਿਆ ਵਾ ਇਹ। ਆਹ ਤੇ ਗਲੀ ਕਿੱਥੇ ਚਲੀ ਗਈ, ਪਹਿਲਾਂ ਵਿੰਗਾ ਲੱਗਿਆ ਵਾ ਇਹਦਾ ਮਤਲਬ ਇਹ।
ਜਦ ਹੁਣ ਤੂੰ ਹੱਥ ਯਾਰ ਕਾਰੀਗਰ ਮਿਸਤਰੀ ਦਾ ਪਤਾ ਲੱਗੇ। ਲੈ ਆ ਕਿਹੜਾ ਟਾਂਕਾ ਲਾਇਆ ਤਾਂ ਖੁੱਲ ਵੀ ਗਿਆ।
ਉਹ ਯਾਰ ਟਾਂਕੇ ਹੁਣ ਤੈਨੂੰ ਪਤਾ ਹੀ ਹੈ।
ਉਹ ਤਾਂ ਦੇਖਿਆ ਤਾਂ ਵੀ ਲੱਗ ਵੀ ਜਾਊਗਾ, ਆਏ ਚੈੱਕ ਕਰਿਆ ਤਾਂ ਉਹਦਾ।
ਆ ਦੇਖ ਲੈ ਇੱਧਰ, ਆ ਦੇਖ ਮਾੜਾ ਮਾੜਾ ਟਾਂਕਾ ਲਾਉਂਦਾ ਹਿਲਦਾ ਕਿਤੇ। ਮਿਸਤਰੀ ਮਿਸਤਰੀ ਦਾ ਫਰਕ ਆ ਬਾਈ।
ਫਰਕ ਤਾਂ ਹੈਗਾ। ਕਿਆ ਸਮਾਨ ਵੀ ਹੋਣਾ ਚਾਹੀਦਾ। ਹੁਣ ਕੱਲ੍ਹ ਨੂੰ ਵੀਡੀਓ ਚੱਲਦੀ ਆ, ਓ ਵੀਡੀਓ ਚੱਲਦੀ ਨੇ, ਮੈਂ ਹੁਣ ਦੱਸ ਦੇਣਾ ਸਮਾਨ ਕਿਹਾ ਜਾਂਦਾ।
ਕੱਢ ਦੇ, ਕੱਢ ਦੇ ਵਾਲ ਜਿਹੜੇ ਹੈਗੇ ਆ। ਹਾਂ ਆਹੋ ਮੈਨੂੰ ਪਤਾ। ਹਲਕੇ ਪੈਪ ਆ, ਹਲਕੇ ਪੈਪ। ਕੋਈ ਲਾ ਦੇ, ਕੋਈ ਪੱਤੀ ਪੁੱਤੀ ਲਾ ਦੇ ਗੱਲ
ਪੱਤੀ ਨਹੀਂ ਲੱਗਣੀ, ਖੜ ਜਾ ਯਾਰ, ਇੱਕ ਨਹੀਂ ਕਰਨਾ ਮੈਨੂੰ, ਤੂੰ ਰੁਕ ਜਾ 2 ਮਿੰਟ, ਛੱਡ।
ਫੜਾ।
ਮੈਂ ਤਾਂ ਮਾੜਾ ਜਿਹਾ ਉਹ ਨਹੀਂ, ਉਹਦੇ ਹਿਸਾਬ ਨਾਲ ਠੀਕ ਹੈ, ਲਾ ਦੇ ਹੁਣ। ਹੁਣ ਮੈਂ ਸਿੱਧਾ ਕਰਤਾ, ਹੁਣ ਵਿੰਗਾ ਹੋ ਗਿਆ ਆ।
ਠੀਕ ਹੈ,
ਫਿਰ ਇਹਦਾ ਮਤਲਬ ਫਾਲੀ ਘੁੰਮੀ ਵੀ ਆ। ਇਹ ਕਿਆ ਚੱਕਰ ਹੋਇਆ ਕਰੂੰ ਕੱਢੀ।
ਉਹ ਕੁਛ ਨਹੀਂ ਘੁੰਮਿਆ ਵਾ ਹੈਗਾ, ਬਸ ਠੀਕ ਹੈ ਹੁਣ ਇਹ ਤੇ
ਉਹ ਛੱਡ ਮਾੜਾ ਜਿਹਾ ਇੱਕ ਮਿੰਟ। ਉਹ ਯਾਰ ਇਹ ਨਹੀਂ ਠੀਕ ਹੈਗਾ, ਆਹ ਦੇਖ ਤੇਰਾ ਕਿੱਥੇ ਜਾਂਦਾ ਜਗਾੜ। ਬਸ ਠੀਕ ਹੈ ਯਾਰ।
ਉਹ ਇਹਨੂੰ ਬਾਲ ਪੈ ਗਿਆ ਹੁਣ, ਇਹ ਸੁਹਾਗੇ 'ਚ ਫਸਿਆ ਤੇ ਦੱਸਦਾ ਟੁੱਟਿਆ ਤਾਂ ਹੀ ਇੰਨੇ ਜ਼ੋਰ ਗੱਲ
ਆਹ ਹੈਂਡਲ, ਹਾਂ ਆਹ ਹੈਂਡਲ ਵਿੰਗਾ ਹੋ ਗਿਆ, ਉਹਦਾ ਠੀਕ ਆ ਮੁੰਡਾ ਤੇਰਾ, ਆਹ ਤਾਂ ਠੀਕ ਆ।
ਪੈਪ ਘੁੰਮ ਗਿਆ ਹੁਣ, ਬੰਦਾ ਤਾਂ ਗਿਰਿਆ ਸੁਹਾਗੇ ਪਰ ਸਾਨੇ ਮੋਟਰਸਾਈਕਲ ਆ ਕੇ। ਲਓ ਜੀ, ਇਹ ਦੋ ਕਿਆਰੇ ਰਹਿ ਗਏ ਤੇ ਗੱਲ ਇਧਰ ਦੇਖੋ ਕਿੰਨਾ ਫਰਕ ਲੱਗਦਾ ਵੀ ਘੱਟ ਜੰਮੀ ਪਰ ਬਥੇਰੀ ਜੰਮੀ ਵੀ ਕਣਕ ਕੋਲ ਤੇ ਲੱਗਦਾ ਪਤਾ ਹੈ ਨਾ, ਮਾਰਦੀ ਹਰਿਆਈ ਪੂਰੀ। ਬਾਕੀ ਉਧਰ ਖੇਤ ਲੱਗ ਗਿਆ ਹਰਿਆਈ ਮਾਰਨ, ਜਿਹੜਾ ਪਾਣੀ ਕੱਲ੍ਹ ਲੱਗ ਗਿਆ ਆਪਣਾ, ਪਾਣੀ ਪੀ ਲਿਆ ਬੂਟਿਆਂ ਵਾਲੇ ਖੇਤ ਕਰਕੇ। ਇਹ ਦੋ ਕਿਆਰਿਆਂ ਦੇ ਪੱਤੇ ਰਹਿ ਗਏ ਤੇ ਦੋ ਕੁ ਦੇ ਆਪਾਂ ਨੇ ਫੇਰ ਚੱਕ ਕੇ ਪਾਣੀ ਲੱਗਦਾ ਕਰਤਾ ਦਾ ਵੀ। ਚਲੋ ਹੁਣ 10:30 ਲਾਈਟ ਆਈ ਆ, ਉਹੀ 40 ਕੁ ਮਿੰਟ ਦਾ ਕੰਮ ਆ, 20 ਕੁ ਮਿੰਟ ਲੱਗਦੇ ਇੱਕ ਕਿਆਰੇ ਨੂੰ। ਇੱਕ ਭਰ ਗਿਆ, ਦੂਏ ਨੂੰ ਪਾਣੀ ਆਪਾਂ ਨੇ ਛੱਡਤਾ, ਆਉਂਦਾ ਪਾਣੀ ਨੱਠਿਆ ਵੀ ਹਲੇ ਸੁਹਾਗਾ ਨਹੀਂ ਤੇ ਇਹਦੇ ਵੱਜਿਆ ਹੈਗਾ। ਚਲੋ ਸੁਪਰ ਸੀਡਰ ਦੀ ਕਹਿੰਦਾ ਸੁਹਾਗਾ ਨਾ ਮਾਰਿਓ, ਦਾਣੇ ਦੂਣੇ ਇਕੱਠੇ ਹੋ ਜਾਂਦੇ, ਵੱਜ ਜਾਂਦਾ ਤਾਂ ਵਧੀਆ ਰਹਿੰਦਾ ਕਿ ਖੇਤ ਸਾਫ਼ ਦਾ, ਕਿਤੇ ਮਿੱਟੀ ਮੁੱਟੀ ਇਕੱਠੀ ਨਹੀਂ ਹੋਣੀ ਹੈਗੀ, ਫਿਰ ਥੋੜ੍ਹਾ ਕੈੜਾ ਹੋ ਜਾਂਦਾ, ਪਾਣੀ ਹੋਰ ਛੇਤੀ ਭਰਦਾ। ਨਾਲੇ ਕਣਕ ਜਿਹੜੀ ਕਣਾ ਹੁਣ ਆਹ ਪੋਲੀ ਜਿਹੀ ਖੜੀ ਆ, ਫਿਰ ਥੋੜ੍ਹੀ ਜਿਹੀ ਕੈੜੀ ਹੁੰਦੀ ਸੁਹਾਗਾ ਵੱਜੀ ਹੋਈ ਜਿਹੜੀ।
ਬਾਕੀ ਭਾਈ ਬੱਦਲ ਦੀ ਵੀ ਰਾਤ ਜੀ ਲੱਗ ਗਈ ਹੁਣ। ਚਲੋ ਇੱਥੇ ਸਾਨੂੰ ਇੰਨਾ ਉਹ ਨਹੀਂ ਹੈਗਾ ਵੀ ਚਾਹੇ ਮੀਂਹ ਪੈ ਜਾਵੇ ਤਾਂ ਵੀ ਧਰਤੀ ਇਹ ਬੱਤ ਆ ਜਾਂਦੀ ਹੈ। ਆਹ ਕੱਲ੍ਹ ਲਾਇਆ ਦਾ ਪਾਣੀ ਇੱਧਰ ਵਾਲਾ ਐਨ ਪਿਆ ਸਾਫ਼। ਇੱਥੇ ਭਾਈ ਸਰੋਂ ਬੀਜੀ ਵੀ, ਸਰੋਂ ਥੋੜ੍ਹੀ ਜਿਹੀ ਹੈ ਲੇਟ ਵੀ ਲੱਗ ਗਈ ਕਿਤੇ ਕਿਤੇ ਨਿਕਲਣ, ਥੋੜ੍ਹੀ ਜਿਹੀ ਡੂੰਘੀ ਪੈ ਜਾਂਦੀ ਸਿਆੜ ਜੇ ਕੱਢ ਕੇ ਬੀਜਦੇ ਆਪਾਂ ਜੇ। ਕੱਲ੍ਹ ਦਾ ਪਾਣੀ ਲੱਗਿਆ ਵਾ, ਉਹ ਪਰਾਂ ਸਿਰੇ ਪਰ ਹੈ ਹਲੇ ਹਿਸਾਬ ਜੀ ਵੀ ਇੱਧਰ ਤਾਂ ਆ ਗਿਆ ਵਰਤ ਐਨ। ਪਟਣ ਲੱਗ ਗਿਆ ਤੇਣਾ। ਥੋੜ੍ਹੇ ਸੂਰ ਘਟੇ ਪਏ ਆ, ਨਹੀਂ ਤਾਂ ਸੂਰ ਜਿੱਕਣਾ ਪਾਣੀ ਲਾਇਆ ਬਹੁਤ ਫੋਲਦੇ ਤੇ ਅੱਗੇ ਡੌਲਾਂ ਡੂਲਾਂ ਜਿਹਾ ਫੋਲ ਦਿੰਦੇ ਤੇ ਇਹ ਸਿਆੜ ਨੂੰ ਮੂੰਹ ਪਾ ਕੇ ਸਿਰੇ ਤੱਕ ਪੱਟਦੇ ਤੇ ਹਲ ਮੰਗਣ ਪੱਟ ਦਿੰਦੇ ਤੇ ਵੀ ਇੱਕਣਾ ਤੋਂ ਖਰਾਬ ਕਰਦੇ ਆ। ਤਾਂ ਥੋੜ੍ਹਾ ਜਿਹਾ ਹੈ ਬਚਾਓ। ਮੈਨੂੰ ਤਾਂ ਰਾਤ ਦਾ ਹੀ ਡਰ ਤਾਂ ਮਾਦਾ ਵੀ ਗੰਨੇ ਵਾਲੇ ਪਾਸੇ ਪੱਟ ਦੇਣਾ ਇਹਨਾਂ ਨੇ। ਇਹ ਸਿਆੜ ਡਬਲ ਆਏ ਵੇ ਆ, ਇੱਕ ਇੱਧਰ ਇੱਕ ਇੱਧਰ। ਬਾਕੀ ਪਿੰਡ ਵਾਲੀ ਨੂੰ ਦੇਖਦੇ ਜੀ, 2-4 ਦਿਨ ਅੱਡ ਕੇ ਲਾਉਂਗੇ। ਇਹ ਤਾਂ ਬੀਜੀ ਵੀ ਉਹ 2 ਤਰੀਕ ਦੀ ਹੈ, 22-23 ਤਰੀਕ ਤੱਕ ਉਹਨੂੰ 22 ਦਿਨ ਦੀ ਨੂੰ ਪਾਣੀ ਲਾਉਣਾ ਪਰ ਤਕਰੀਬਨ ਬਹੁਤ ਹੀ 25-26 ਤਰੀਕ ਹੋ ਜਾਣੀ ਹੈ। 3 ਤਰੀਕ ਦੀ ਬੀਜ ਹੋਈ ਵੀ ਉਹ 25-26 ਨੂੰ ਬੀਜਾਂਗੇ। ਭਾਈ ਆਲੂ ਲੈ ਮੈਨੇ ਇਸ ਤਰ੍ਹਾਂ ਦੇ, ਇਹ ਵੀ ਵਿਚਾਰੇ ਕਈ ਜਗ੍ਹਾ ਖਾਲੀ ਰਹਿ ਗਏ। ਯਾਨੀ ਇਹਨੂੰ ਥੋੜ੍ਹੇ ਆਲੂਆਂ ਦੀ ਫਿਰ ਗੌਰ ਘੱਟ ਹੁੰਦੀ ਥੋੜ੍ਹੀ, ਵਿੱਚ ਕਣਕ ਵੀ ਰਲਾ ਦੀ ਵੀ। ਆਹ ਨਵਾਂ ਤਜਰਬਾ ਵੀ ਇਹਨਾਂ ਨੂੰ ਠੂਠੀ ਜਿਹੀ ਮੰਗਣ ਲੱਗ ਗਿਆ ਪੈਣ, ਉੱਪਰ ਤੇ ਇਕੱਠੇ ਜਿਹੇ ਲੱਗ ਗਏ ਹੁਣ। ਦੇਖੋ। ਬੀਜ ਵੀ ਕਈ ਕਿਸਮ ਦਾ ਇਹ। ਉਹ ਦੇਖਦੇ ਇੱਥੇ ਦੇ ਪੱਤੇ ਹੋਰ ਤਰ੍ਹਾਂ ਦੇ ਵਿੰਗੇ ਟੇਢੇ ਜਿਹੇ ਹੋਏ ਵੇ, ਜਿਵੇਂ ਕੋਈ ਸਪਰੇਅ ਹੋਈ ਹੁੰਦੀ ਇਹਦੇ ਪਰ।
ਬਾਕੀ ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।